Welcome guys to ਮੈਂ ਸਾਰੇ ਘੈਂਟ ਹੋਇਆ ਪੂਰਾ ਘੈਂਟ ਆ। ਤੇ ਫਾਈਨਲੀ ਗਾਇਸ ਆਪਣਾ ਚੋਬਰ ਖੜਾ, ਬਸ ਪੂਰੀ ਓਕੇ ਦੀ ਰਿਪੋਰਟ ਆ। ਬਸ ਜਦੋਂ ਆਪਾਂ ਕਿਤੇ ਵੀ ਲੈ ਕੇ ਜਾਣਾ, ਸੀਟਾਂ ਰੱਖਣੀਆਂ ਵਿੱਚ, ਬਾਕੀ ਤਾਂ ਸਾਰਾ ਕੰਮ ਓਕੇ ਡਨ ਆ ਪੂਰਾ ਸਾਫ ਸਾਫ ਸਫਾਈ ਦਾ। ਤੇ ਪਰ ਬਾਅਦ 'ਚ ਗੱਟਾ ਰੱਖ ਰੱਖਿਆ ਸੀ ਗਾਇਜ਼। ਘਰੇ ਜਦੋਂ ਘਰੇ ਕੋਈ ਵੀ ਚੀਜ਼ ਵੀ, ਭਾਵੇਂ ਸਾਈਕਲ ਹੀ ਆ, ਭਾਵੇਂ ਕਿਉਂ ਨਹੀਂ ਸਾਈਕਲ ਹੀ ਆ ਹਨਾ, ਉਹਦੇ ਉੱਤੇ ਸਮਾਨ ਰੱਖ ਹੀ ਦਿੰਦੇ ਕਿ ਨਹੀਂ। ਚੱਲ ਫਿਰ ਵੀ ਉਹਦੇ ਉੱਤੇ ਤਾਂ ਹਜੇ ਰੱਖਿਆ ਨਹੀਂ ਇੱਥੇ, ਇੱਥੇ ਨਹੀਂ ਤਾਂ ਅੱਗੇ ਇੱਥੇ ਇੱਥੇ ਕੱਪੜਾ ਰੱਖਿਆ ਹੁੰਦਾ ਪੌਣਾ ਪਾਣਾ ਆ, ਅੱਗੇ ਬੰਪਰ 'ਤੇ ਟੰਗ ਦਿੰਦੇ ਆ। ਤੇ ਜਿਵੇਂ ਕਿ ਆ ਵੇਖੋ ਪਿੱਛੇ ਪਿਆ ਕੀ ਆ, ਵੇਖੋ ਆਹ ਪਈ ਹੈ ਨਾ ਚੁੰਨੀ, ਆ ਵੇਖੋ ਐਵੇਂ ਹਨਾ। ਤੇ ਬਾਕੀ ਚੈੱਕ ਕਰੋ ਸਨਸੈਟ। ਤੇ ਆਪਣਾ ਵੀਡੀਓ ਗਾਇਜ਼ ਕੱਲ ਆ ਜਾਣੀ ਹੈ, ਕੱਲ ਨੂੰ ਸਾਰੀਆਂ ਹੀ, ਠੀਕ ਆ, ਦੋ ਤਿੰਨ ਆ। ਤੇ ਬਾਕੀ ਚੈੱਕ ਕਰੋ ਮੀਂਹ ਨਾਲ ਥਾਂ ਥਾਂ ਤੇ ਘਾਰੇ ਜਿਹੇ ਪੈ ਗਏ, ਠੀਕ ਆ। ਵੇਖੋ ਕਿਵੇਂ ਹੋ ਗਿਆ ਮੀਂਹ ਜਿਹੇ ਨਾਲ। ਤੇ ਬਾਕੀ ਆਪਣਾ ਚੋਬਰ ਓਕੇ ਆ, ਇਹ ਬਸ ਲਾਈਟਾਂ ਲੂਟਾਂ ਸਾਰੀਆਂ ਕੁਛ ਠੀਕ ਆ, ਠੀਕ ਆ ਮੇਰੇ ਵੀਰੋ। ਤੇ ਬਾਕੀ ਚੈੱਕ ਕਰੋ, ਠੀਕ ਆ। ਤੇ ਬਾਕੀ ਤੁਹਾਨੂੰ ਮਿਲਦੇ ਆ ਤੜਕੇ ਸਕੂਲ ਜਾਣ ਵੇਲੇ, ਠੀਕ ਆ ਮੇਰੇ ਮੇਰੇ ਵੀਰੋ। ਦੂਜੇ ਨੈਕਸਟ ਦਿਨ, ਦੂਜੇ ਦਿਨ ਦਾ ਆਥਣ ਹੋ ਗਿਆ ਤੇ ਤੜਕੇ ਮੈਂ ਸਕੂਲ ਜਾਂਦਾ ਵੀਡੀਓ ਬਣਾਇਆ ਨਹੀਂ, ਭੁੱਲ ਗਿਆ ਮੈਂ, ਬਣਾਉਣੀ ਭੁੱਲ ਗਿਆ ਵੀਡੀਓ ਹਨਾ। ਦੂਜੇ ਦਿਨ ਕੱਲ੍ਹ, ਮਤਲਬ ਅੱਜ ਤੜਕੇ ਸਕੂਲ ਜਾਂਦਾ। ਤੇ ਦੇਖੋ ਚੋਬਰ ਆਪਣਾ ਖੜਾ, ਤੇ ਮੈਂ ਇਸ 'ਚ ਸੀਟ ਰੱਖਤੀ ਕਿਉਂਕਿ ਮੈਂ ਇਹਨੂੰ ਸਟਾਰਟ ਕੀਤਾ ਸੀ ਦਸ ਮਿੰਟ, ਬੈਟਰੀ ਥੋੜ੍ਹੀ ਡਾਊਨ ਹੁੰਦੀ ਜਾਂਦੀ ਸੀ, ਕਿਉਂਕਿ ਜਦੋਂ ਆਪਾਂ ਵੀਡੀਓ ਬਣਾਉਣੀ ਹੁੰਦੀ ਆ ਜਾਂ ਕੋਈ ਰੀਲ ਰੂਲ ਬਣਾਉਣੀ ਹੁੰਦੀ, ਉਹਦੀਆਂ ਸਾਰੀਆਂ ਲਾਈਟਾਂ ਛੱਡ ਲੈਂਦੇ ਹਾਂ, ਜਿਹੜੀਆਂ ਸਾਰੀਆਂ ਲਾਈਟਾਂ ਹਨਾ। ਤੇ ਬਾਕੀ ਬੈਟਰੀ ਡਾਊਨ ਹੁੰਦੀ ਜਾਂਦੀ ਸੀ ਥੋੜ੍ਹੇ, ਬਸ ਮੈਂ ਜੋ ਜਿਵੇਂ ਮਾਰੀ ਸੈਲਫ ਮਾਰਿਆ ਤੇ ਇੱਕ ਰਾਊਂਡ ਛੱਡ ਗਿਆ ਸੀ ਵਿਚਾਲੇ, ਫਿਰ ਵੀ ਚੱਕ ਲਿਆ ਸੈਲਫ। ਮੈਂ ਤਾਂ ਆਖਿਆ ਹੁਣ ਨਹੀਂ ਚੱਕਣਾ ਇਹਨੇ ਸੈਲਫ, ਤੇ ਬਾਅਦ 'ਚ ਪਰ ਫਿਰ ਵੀ ਸੈਲਫ ਚੱਕ ਗਿਆ, ਕਿਉਂਕਿ ਉਨੀ ਹਜੇ ਹੈ ਨਹੀਂ ਸੀ। ਪੰਜ ਛੇ ਕੁ ਦਿਨ ਹੋਏ ਸੀ ਇਹਨੂੰ ਖੜ੍ਹੇ ਨੂੰ, ਛੇ ਕੁ ਦਿਨ, ਤਾਂ ਕਰਕੇ। ਤੇ ਇੱਕ ਰਾਊਂਡ ਵਿਚਾਲੇ ਛੱਡ ਗਿਆ ਸੀ ਬਸ ਵੀ ਜਿਵੇਂ ਸੈਲਫ ਮਾਰਿਆ ਇੱਕ ਵਾਰੀ ਤਾਂ ਇੰਜਨ ਘੁੰਮ ਗਿਆ ਸੀ, ਤੇ ਬਾਅਦ 'ਚ ਖੜ੍ਹ ਕੇ ਸੈਲਫ ਚਾਬੀ ਘੁਮਾਈ ਰੱਖੀ, ਸੈਲਫ ਇੰਜਨ ਘੁੰਮ ਗਿਆ ਇੱਕ ਵਾਰੀ, ਫਿਰ ਖੜ੍ਹ ਕੇ ਤਾਂ ਫਿਰ ਦੁਬਾਰਾ ਘੁੰਮ ਗਿਆ ਆਪਣੇ ਆਪ ਹੀ, ਕਿਉਂਕਿ ਬੈਟਰੀ 'ਚ ਬੜੀ ਡਾਊਨ ਆ। ਤੇ ਇੱਕ ਇੱਕ ਤੁਹਾਨੂੰ ਇਹ ਚੀਜ਼ ਚੈੱਕ ਕਰਾਉਣੀ ਸੀ ਕਿ ਨਿੰਮ ਦੇਖੋ ਕਿੰਨਾ ਵੱਧਦਾ ਹੈ ਨਾ, ਮੇਰੇ ਜਿੱਡਾ ਹੋ ਗਿਆ ਇਹ। ਬਸ ਮੰਨ ਲਓ ਹੁਣ ਇਹ ਇੱਕ ਦੋ ਦਿਨਾਂ ਦੇ ਵਿੱਚ ਐਡਾ ਹੋ ਜਾਊਗਾ, ਇੱਕ ਦੋ ਦਿਨਾਂ 'ਚ ਐਡਾ ਹੈ ਨਾ, ਮੇਰੇ ਜਿੱਡਾ ਹੋ ਜੂਗਾ ਆਰਾਮ ਨਾਲ, ਕਿਉਂਕਿ ਕੱਲ੍ਹ ਪਰਸੋਂ ਦੇਖਿਆ ਸੀ ਇਹ ਤਾਂ ਐਡਾ ਕੁ ਸੀਗਾ, ਐਡਾ ਇੰਨਾ ਵੱਧ ਗਿਆ। ਦੇਖੋ ਇਹ ਵੱਧਦਾ ਪਤਾ ਨਹੀਂ ਕਦੋਂ। ਇੱਥੇ ਆਪਾਂ ਕੰਡ ਕਰਿਆ ਸੀ, ਆ ਵੇਖੋ ਇਹ ਤਾਰਾਂ ਦਿਸਦੀਆਂ ਹੋਣੀਆਂ ਤੁਹਾਨੂੰ, ਆ ਵੇਖੋ ਤਾਰ, ਹੈ ਨਾ। ਆਹ ਵੇਖੋ, ਬਾਕੀ ਉਹ ਗੱਡੀ ਖੜੀ ਤੇ ਵੇਖੋ ਤਾਰ, ਇਹ ਤਾਰ ਇੱਥੇ ਗੱਡੀ ਅੜ ਗਈ ਸੀਗੀ ਤਾਂ ਹਾਂ ਲੱਗ ਗਈ ਸੀ, ਹੈ ਨਾ। ਤੇ ਇੱਕ ਵਾਰੀ ਮੌਸਮ ਚੈੱਕ ਕਰੋ, ਕਾਲੇ ਕਾਲੇ ਬੱਦਲ ਮੇਰੇ ਵੀਰੋ, ਤੇ ਇੱਥੇ ਮੀਂਹ ਨਾਲ ਕਾਰਾਂ ਕੂਰਾਂ ਪੈ ਚੁੱਕੀਆਂ ਹੈ। ਤੇ ਆਪਣੇ ਬਾਜ ਖੜਾ ਹੈ ਅੰਦਰ, ਹੈ ਨਾ। ਤੇ ਬਾਕੀ ਚੈੱਕ ਕਰੋ, ਤੇ ਇੱਕ ਵਾਰੀ ਆਪਣਾ ਬਾਜ ਚੈੱਕ ਕਰਾ ਦਈਏ ਤੁਹਾਨੂੰ। ਆਹ ਦੇਖੋ, ਮੀਂਹ ਨਾਲ ਕਾਰਾਂ ਕੂਰਾਂ ਪੈ ਗਈਆਂ ਤੇ ਇਸ 'ਚ ਮੈਂ ਸੀਟਾਂ ਸੂਟਾਂ ਰੱਖਤੀਆਂ ਚੋਬਰ 'ਚ, ਇੱਕ ਸੀਟ ਰੱਖੀ ਇੱਥੇ ਬੈਠ ਕੇ ਮੈਂ ਸਟਾਰਟ ਕਰਿਆ ਸੀ ਨਾ, ਤਾਂ ਕਰਕੇ। ਤੇ ਉਹ ਖੜਾ ਆਪਣਾ ਬਾਜ, ਫੋਕਸ, ਇਹ ਦੇਖੋ, ਇਹ ਖੜਾ, ਹੈ ਨਾ। ਤੇ ਆਹ ਚੈੱਕ ਕਰੋ ਆਪਣਾ ਬਾਜ ਚੋਬਰ, ਇੱਕ ਸੀਟ ਰੱਖੀ, ਠੀਕ ਹੈ ਮੇਰੇ ਵੀਰੋ। ਬਾਕੀ ਮੀਂਹ ਮੂੰਹ ਦਾ ਕੋਈ ਭਰੋਸਾ ਨਹੀਂ। ਇਹਦਾ ਚੈੱਕ ਕਰੋ ਹਰਿਆਲੀ। ਅੱਜ ਘਾਹ ਜਿਹਾ ਮੈਂ ਜਾਣ ਕੇ ਨਹੀਂ ਪੱਟਦਾ ਯਾਰ, ਪੱਟਣ ਤਾਂ ਮੈਂ ਪੱਟਦਾ ਪਰ ਐਂ ਸੋਹਣਾ ਜਿਹਾ ਲੱਗਦਾ ਕੋਠੀ ਅੱਗੇ ਨਾ, ਤਾਂ ਕਰਕੇ। ਤੇ ਬਾਕੀ ਠੀਕ ਹੈ ਮੇਰੇ ਵੀਰੋ, ਫਿਰ ਮਿਲਦੇ ਤੁਹਾਨੂੰ। ਓਕੇ। ਹਾਂ, ਆਪਾਂ ਕੱਲ੍ਹ ਪਰਸੋਂ ਵਾਲੀ ਵੀਡੀਓ 'ਚ ਤੁਹਾਨੂੰ ਦੱਸ ਦੱਸਿਆ ਸੀ ਕਿ ਆਪਣੇ ਬਾਜ ਦੀ ਜਿਹੜੀ ਸੀਟ ਆ ਉਹ ਥੋੜ੍ਹੀ ਜਿਹੀ ਵਿੰਗੀ ਹੋ ਗਈ, ਹੈ ਨਾ। ਤੇ ਇੱਕ ਵਾਰੀ ਚੈੱਕ ਕਰੋ ਆਪਣਾ ਬਾਜ ਕਿਹੋ ਜਿਹਾ ਲੱਗਦਾ ਹੁਣ, ਹੈ ਨਾ। ਇੱਕ ਵਾਰੀ ਚੈੱਕ ਕਰੋ, ਹੈ ਨਾ। ਤੇ ਸੀਟ ਖੋਲ੍ਹ ਲਈ ਤੇ ਇੱਥੋਂ ਹੀ ਵੇਖੋ ਨਾ, ਉੱਧਰ ਤਾਂ ਉਹਦਾ ਐਂ ਲੱਗ ਜਾਂਦਾ ਨਾਲ, ਪਤਾ ਨਹੀਂ ਲੱਗਦਾ, ਇੱਧਰ ਵਾਲਾ ਪਤਾ ਲੱਗਦਾ। ਦੇਖੋ, ਉਵੇਂ ਦੇਖਣ 'ਚ ਨਾ ਅਸਲੀ ਹੋਰ ਹੀ ਲੱਗਦਾ, ਹੋਰ ਹੀ ਲੱਗਦਾ, ਹੈ ਨਾ। ਤੇ ਉਵੇਂ ਤਾਂ ਓਕੇ ਦੀ ਰਿਪੋਰਟ ਆ। ਤੇ ਤੁਹਾਨੂੰ ਦਿਖਾ ਦਈਏ ਉਹ ਕਿੱਥੇ ਆ ਸੀਟ ਜਿਹੜੀ ਹੈਗੀ ਆ। ਨਵੀਂ ਸੀਟ ਆ, ਹੁਣੇ ਖੋਲ੍ਹੀ ਆ ਮੈਂ ਉੱਥੋਂ। ਦੇਖੋ ਕਿਹੋ ਜਿਹਾ ਲੱਗਦਾ ਹਨਾ ਨਜ਼ਾਰਾ। ਤੇ ਆ ਮੈਂ ਹੁਣੇ ਖੋਲ੍ਹੀ ਆ ਤੇ ਆਪਾਂ ਇਹਨੂੰ ਖੋਲ੍ਹ ਕੇ ਆ ਵੇਖੋ, ਜਿਵੇਂ ਆਹ ਸਿੱਧੀ ਹੈ, ਜਮਾਂ ਸਿੱਧੀ ਆ ਇੱਥੇ, ਤਾਂ ਵੇਖੋ ਇੱਧਰ ਨੂੰ ਕਿੰਨੀ ਝੁਕੀ ਹੋਈ ਹੈ ਨਾ, ਵਿੰਗੀ ਹੋ ਗਈ। ਤੇ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਫਿਰ ਦਿਖਾਉਂਦੇ ਹਾਂ। ਤੇ ਇਹ ਆਹ ਪੁਰਾਣੀ ਸੀਟ ਆ, ਆਹ ਜਮਾਂ ਸਹੀ ਆ। ਦੇਖੋ, ਇਹਨੂੰ ਆਪਾਂ ਹੁਣ ਇਹਦੇ 'ਚ ਕੱਸ ਕੇ ਤੇ ਉੱਥੇ ਪੁੱਠਾ ਸਾਈਕਲ 'ਤੇ ਕੱਸ ਦਾਂਗੇ। ਆਹ ਪੁਰਾਣੀ ਸੀਟ ਇਸ 'ਚ ਕੱਸ ਕੇ ਤੇ ਆਹ ਨਵੀਂ ਲਾ ਕੇ ਸੁੱਟ ਦਿੰਦੇ ਹਾਂ, ਇਹਦਾ ਕੋਈ ਫਾਇਦਾ ਨਹੀਂ, ਠੀਕ ਆ। ਤੇ ਚਲੋ ਇੱਕ ਵਾਰੀ ਚਾ ਇਸ 'ਚ ਲਾ ਦਿੰਦੇ ਹਾਂ ਤੇ ਫਿਰ ਉਹ ਇਸ 'ਚ ਕੱਸ ਕੇ, ਖੋਲ੍ਹ ਕੇ ਇਹਨੂੰ ਤੇ ਕੱਸ ਕੇ ਤੇ ਫਿਰ ਦਿਖਾਉਣਾ ਤੁਹਾਨੂੰ, ਠੀਕ ਆ। ਜੋ ਦੇਖੋ, ਆਹ ਹੈਗੀ ਨਵੀਂ ਸੀਟ। ਇਹਦਾ ਉਤਲਾ ਜਿਹੜਾ ਕਵਰ ਹੁੰਦਾ ਉਹ ਆਪਾਂ ਖੋਲ੍ਹ ਲਿਆ। ਵੇਖੋ ਥੱਲੇ ਉਹਦੇ ਨਾਲ ਤੇ ਮੇਖਾਂ ਜਿਹੀਆਂ ਲੱਗੀ ਸੀ, ਆਪਾਂ ਪੱਟ ਕੇ ਲਾ ਲਿਆ। ਹੁਣ ਜੇ ਆਪਾਂ ਇਹਨੂੰ ਐਂ ਕਰਾਂਗੇ ਨਾ, ਵਿੱਚੋਂ ਇੱਕ ਗੁੱਦ ਜਿਹੀ ਨਿਕਲੂਗੀ, ਉਹ ਵੇਖੋ। ਤਾਂ ਕਰਕੇ ਆਪਾਂ ਇਹਨੂੰ ਐਂ ਰੱਖੀ ਰੱਖਾਂਗੇ। ਤੇ ਜਿਹੜੀ ਆਹ ਕਾਠੀ ਇਹ ਵੀ ਟੁੱਟੀ ਹੋਈ ਆ, ਵੇਖੋ ਇਹਦੇ ਵਿੱਚ ਆਹ ਨਟ ਖੋਲ੍ਹ ਕੇ ਹੁਣ ਆਪਾਂ ਆਹ ਆਹ ਕੱਢਿਆ ਇਹਨਾਂ ਚੋਂ, ਇੱਧਰੋਂ ਆਹ ਸਾਰੇ ਨਟ ਖੋਲ੍ਹ ਕੇ ਪਹਿਲਾਂ ਆਹ ਵੇਖੋ, ਆਹ ਇੱਥੋਂ ਆਹ ਟੁੱਟਿਆ ਹੋਇਆ, ਆਹ ਕੱਢਣਾ ਪਊ ਬਾਹਰ ਸਾਰਾ ਜੁਗਾੜ। ਆਹ ਇਹ ਵੀ ਟੁੱਟੀ ਹੋਈ, ਪਰ ਇਹਨੂੰ ਮੈਂ ਜਮਾਂ ਨਵੀਂ ਇਹਦੇ ਤਰ੍ਹਾਂ ਬਣਾ ਲੈਣੀ ਆ। ਪਰ ਇਹ ਵੇਖੋ, ਖੜ੍ਹ ਜਾਓ ਇੱਕ ਮਿੰਟ, ਆਹ ਲਾਉਣੇ ਪਹਿਲਾਂ, ਫੇਰ ਦਿਖਾਉਣਾ ਤੁਹਾਨੂੰ, ਠੀਕ ਆ ਮੇਰੇ ਵੀਰ।
ਜੋ ਆਪਾਂ ਅਪਣੇ ਬਾਜ਼ ਦੇ ਸੀਟ ਉਹ ਖੋਲ੍ਹ ਕੇ ਤੇ ਨਵੀਂ ਪੁਰਾਣੀ ਕੱਸਤੀ, ਨਵੀਂ ਖੋਲ੍ਹ ਕੇ, ਤੇ ਵੇਖੋ ਹੁਣ ਜਮਾਂ ਸਿੱਧੀ ਆ। ਤੇ ਜਿਹੜੀ ਪੁਰਾਣੀ ਆ ਉਹ ਆ ਪਈ ਹਨਾ, ਕਿਉਂਕਿ ਇਹਦਾ ਪੱਤਾ ਵੇਖੋ ਕਿੰਨੀ, ਇੱਕ ਮਿੰਟ ਤੁਹਾਨੂੰ ਦਿਖਾਉਣਾ। ਆਹ ਵੇਖੋ ਕਿੰਨੀ ਇਹ ਮੁੜ ਗਈ ਸੀ, ਵੇਖੋ ਹਨਾ। ਆਹ ਜਮਾਂ ਇਹਦੇ ਨਾਲ ਹੀ ਲੱਗ ਗਿਆ ਸੀ ਕਿੰਨੀ ਇਹਦੇ। ਆਹ ਜਮਾਂ ਸਿੱਧਾ ਹੋਣਾ ਚਾਹੀਦਾ ਸੀ ਇੱਥੇ, ਆਹ ਜਮਾਂ ਸਿੱਧਾ ਵੇਖੋ, ਤਾਂ ਕਰਕੇ। ਤੇ ਹੁਣ ਇਹ ਰਿਮੋਟ ਹੈ ਤੇ ਆਹ ਸੀਟ ਪੁਰਾਣੀ ਆ। ਤੇ ਬਾਕੀ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਕਰ ਲਿਓ ਆਲ, ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦੀ ਰਹੇ। ਤੇ well done, peace off, bye bye.